ਅੱਜ ਐਸਡੀਐਮ ਸਾਹਿਬ ਤੇ ਸਾਡੀ ਟੀਮ ਨਾਲ ਅਸੀਂ ਟਾਂਗਰੀ ਦਾ ਅ, ਉਹ ਰੱਖਿਆ ਸੀਗਾ ਮੌਕਾ, ਕਿਉਂਕਿ ਥੋੜਾ ਪਾਣੀ ਇੱਥੇ ਵਧਿਆ ਹੋਇਆ ਸੀਗਾ। ਬਟ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਤੇ ਸਾਡੀ ਟੀਮ ਵੀ ਇੱਥੇ ਹੈਗੀ, ਤਾਂ ਸਾਰੇ ਅਰੇਂਜਮੈਂਟਸ ਇਨ ਪਲੇਸ ਹੈਗੇ। ਬੰਨ ਤੋਂ ਕਾਫੀ ਥੱਲੇ ਹੈਗਾ ਅਜੇ ਪਾਣੀ, ਤਾਂ ਪੈਨਿਕ ਦੀ ਤਾਂ ਕੋਈ ਲੋੜ ਨਹੀਂ ਹੈਗੀ। ਬਟ ਜੋ ਵੀ ਸਾਡੇ ਕੋਲ ਅਲਰਟ ਆਂਦਾ ਹੈ ਜਾਂ ਜਿੰਨਾ ਵੀ ਪਾਣੀ ਲੈਵਲ ਹੈਗਾ ਪਿੱਛੋਂ ਔਰ ਜਿਹੜੀ ਅ, ਉੱਪਰਲੇ ਏਰੀਆਜ਼ ਹੈਗੇ ਉੱਥੇ ਮੀਂਹ ਪੈਂਦਾ ਹੈ, ਉਹਦਾ ਅਸੀਂ ਮੋਨੀਟਰਿੰਗ ਕਰ ਰਹੇ ਹਾਂ। ਤਾਂ ਇਹੋ ਜਿਹਾ ਦਾ ਕੁਝ ਨਹੀਂ ਹੈਗਾ। ਤੇ ਜਿਹੜੇ ਬੈਗਸ ਵਗੈਰਾ ਹੈ ਜਾਂ ਕੋਈ ਬ੍ਰੀਚ ਦੀ ਕੰਡੀਸ਼ਨ ਹੁੰਦੀ ਹੈ, ਤਾਂ ਲੋਕਾਂ ਨੂੰ ਵੀ ਇਹੀ ਬੇਨਤੀ ਹੈ ਕਿ ਜੇਕਰ ਕੁਝ ਲੱਗਦਾ ਹੈਗਾ ਤਾਂ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੋ। ਤੇ ਸਾਡੀ ਟੀਮ ਇੱਥੇ ਹੈਗੀ, ਐਸਡੀਐਮ ਸਾਹਿਬ, ਐਸਡੀਓਜ਼ ਉਹ ਰਾਬਤੇ 'ਚ ਵੀ ਹੈਗੇ, ਸਾਰੇ ਸਰਪੰਚਸ ਤੇ ਉਹਨਾਂ ਦੇ ਕਮਿਊਨੀਕੇਸ਼ਨ ਗਰੁੱਪ ਬਣੇ ਹੋਏ ਹੈ, ਤਾਂ ਜੇਕਰ ਕੋਈ ਵੀ ਇਨਪੁਟ ਆਊਗਾ ਤਾਂ ਅਸੀਂ ਸਾਂਝਾ ਵੀ ਕਰ ਦਾਂਗੇ ਟਾਈਮ ਸਿਰ।